ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਉਮੀਦਵਾਰਾਂ ਦੇ ਦਸਤਾਵੇਜ਼ ਦਾਖਲ ਕਰਵਾਏ ਜਾ ਰਹੇ ਨੇ। ਉੱਥੇ ਹੀ ਦਸਤਾਵੇਜ਼ ਦਾਖਲ ਹੋਣ ਤੋਂ ਪਹਿਲਾਂ ਹਰੇਕ ਉਮੀਦਵਾਰ ਨੂੰ ਪੰਚਾਇਤੀ ਦਫ਼ਤਰ ਤੋਂ ਐਨਓਸੀ ਜਾਰੀ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਲੁਧਿਆਣਾ ਦੇ ਪੀਓਯੂ ਦੇ ਅੰਦਰ ਬਣੇ ਲੁਧਿਆਣਾ ਵਨ ਪੰਚਾਇਤੀ ਦਫ਼ਤਰ ਵਿੱਚ ਐਨਓਸੀ ਨਾ ਮਿਲਣ ਨੂੰ ਲੈ ਕੇ ਲੋਕਾਂ ਵੱਲੋਂ ਹੰਗਾਮਾ ਵੇਖਣ ਨੂੰ ਮਿਲਿਆ। ਲੋਕਾਂ ਨੇ ਪੰਜਾਬ ਸਰਕਾਰ ਅਤੇ ਗਿੱਲ ਹਲਕੇ ਦੇ ਮੌਜੂਦਾ ਐਮਐਲਏ ਜੀਵਨ ਸਿੰਘ ਸੰਗੋਵਾਲ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਦਾ ਕਹਿਣਾ ਸੀ ਕਿ BDPO ਵੱਲੋਂ ਆਪਣੇ ਚਹੇਤਿਆਂ ਨੂੰ ਐਨਓਸੀ ਦਿੱਤੀ ਜਾ ਰਹੀ ਹੈ। ਉੱਥੇ ਦੂਜੇ ਪਾਸੇ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਪਹੁੰਚ ਕੇ ਮੌਕਾ ਸੰਭਾਲਿਆ ਤੇ ਲੋਕਾਂ ਨੂੰ ਖੁਰਦ-ਬੁਰਦ ਕੀਤਾ।
ਪਰਮਿੰਦਰ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਹੰਬੜਾ ਤੋਂ ਆ ਜੀ।
ਕੀ ਦਿੱਕਤ ਆ ਰਹੀ ਨਾਅਰੇਬਾਜ਼ੀ
ਅੱਜ ਚੌਥਾ ਦਿਨ ਹੋ ਗਿਆ ਜੀ, ਸਾਡੇ ਮੈਂਬਰਾਂ ਦੀਆਂ ਐਨਓਸੀਆਂ ਨਹੀਂ ਮਿਲ ਰਹੀਆਂ। ਸਾਨੂੰ ਕਹਿੰਦੇ ਖੋ ਗਏ ਤੁਹਾਡੇ।
ਹਾਂਜੀ ਹਾਂਜੀ, ਬੋਲੋ।
ਕਹਿੰਦੇ ਖੋ ਗਏ, ਹੈ ਨਹੀਂ ਗੇ, ਠੀਕ ਆ, ਗਵਾਚ ਗਏ। ਚਾਰ ਜਣਿਆਂ ਦੀ ਸਾਡੀ ਉਹ ਐਨਓਸੀ ਪਈ ਆ ਹਜੇ, ਚਾਰ ਮੈਂਬਰਾਂ ਦੀ ਐਨਓਸੀ ਨਹੀਂ ਦਿੱਤੀ ਸਾਨੂੰ। ਭਾਜੀ, ਅਸੀਂ ਵੀ ਹੋ ਰਹੇ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ, ਅਸੀਂ ਹੋ ਹੀ ਰਹੇ।
ਅਸੀਂ ਸਰਪੰਚੀ ਤੋਂ ਭਰਿਆ ਮੇਰੇ ਘਰ ਵਾਲੀ ਨੇ, ਉਹ ਕਦੇ ਵੋਟਾਂ 'ਚ ਨਹੀਂ ਖੜੀ, ਉਹਨੂੰ ਕਰੀ ਜਾਂਦੇ ਰਿਕਾਰਡ ਚੈੱਕ ਕਰਨਾ। ਜਾਣ ਬੁੱਝ ਕੇ ਐਨਓਸੀ ਨਹੀਂ ਦੇ ਰਿਹਾ BDO, ਪਤਾ ਨਹੀਂ ਕਿਹੜੀ ਗੱਲ ਆ।
ਕਿੰਨੀ ਕੁ ਪਰੇਸ਼ਾਨੀ ਆ ਰਹੀ?
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀ ਆ, 4 ਦਿਨ ਹੋ ਗਏ ਫਿਰਦਿਆਂ ਨੂੰ, ਬਹੁਤ ਔਖਾ ਕੀਤਾ ਪਿਆ। ਪਤਾ ਨਹੀਂ ਕੀ ਗੱਲ ਆ, ਸਰਕਾਰ ਦਾ ਐਡਾ ਮਾੜਾ ਹਾਲ ਆ ਬਈ ਇਹਨਾਂ ਨੇ ਪਤਾ ਨਹੀਂ ਤਾਂ ਜੇ ਆਪਦੀਆਂ ਬਣਾਉਣੀਆਂ ਫਿਰ ਲੋੜ ਹੀ ਨਹੀਂ ਵੋਟਾਂ ਪਵਾਉਣ ਦੀ, ਉਹੀ ਖੜੇ ਕਰ ਲਓ।
ਤੋਂ ਫਾਰਮ ਭਰੇ ਜੀ, ਜਿਹੜੇ ਉਹਦੇ ਵਿਰੋਧੀ ਪਾਰਟੀ ਹੈ ਉਹਨਾਂ ਸਾਰਿਆਂ ਦੀ ਐਨਓਸੀ BDO ਦੇ ਨਹੀਂ ਰਿਹਾ। ਅੰਦਰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਅਸੀਂ ਐਫੀਡੇਵਿਟ ਦੇ ਆ ਭਰ ਕੇ, ਉਹਨਾਂ ਨੂੰ ਰੱਖ ਰਿਹਾ ਵਾ। ਜਿਹੜੇ ਉਹਦਾ ਜਾਣਕਾਰ ਆ ਉਹਨਾਂ ਨੂੰ ਜਾ ਜਾ ਕੇ ਹੀ ਬਣਾ ਕੇ ਵੀਡੀਓ ਦੇ ਰਿਹਾ ਵਾ। ਜਿਹੜੇ ਆਮ ਲੋਕ ਹੈ ਉਹਨਾਂ ਨੇ ਕਿਸੇ ਨੂੰ ਐਨਓਸੀ ਦੇ ਖਰਾਬ ਕਰ ਰਿਹਾ ਏ, ਖੱਜਲ ਕਰ ਰਿਹਾ। ਐਮਐਲਏ ਜੀਵਨ ਸਿੰਘ ਸੰਗੋਵਾਲ ਨੂੰ ਪੁੱਛਦਾ ਘੜੀ ਘੜੀ ਹਲਕਾ ਗਿੱਲ ਤੋਂ ਵੀ ਮੈਂ ਕਿਹਨੂੰ ਕਿਹਨੂੰ ਐਨਓਸੀ ਦੇਣੀ ਹੈ। ਇਹ ਪੰਜਾਬ ਸਰਕਾਰ ਦਾ ਸਰਕਾਰੀ ਬੰਦਾ, ਇਹਨੂੰ ਇਸ ਗੱਲ ਨਾਲ ਕੀ ਮਤਲਬ ਆ? ਇਹ ਹਰ ਇੱਕ ਲੋਕਾਂ ਦੀ ਪਬਲਿਕ ਦੀ ਸੁਣੇ, ਹਰ ਇੱਕ ਮੈਂਬਰ ਨੂੰ, ਸਰਪੰਚ ਨੂੰ ਇਹਦਾ ਕੰਮ ਬਣਦਾ ਐਨਓਸੀ ਦੇਣ ਦਾ।
ਅਸੀਂ ਤਾਂ ਇਹਨਾਂ ਨੂੰ ਸਵੇਰ ਦੇ ਬੜੀਆਂ ਮਿੰਨਤਾਂ ਤਰਲੇ ਕਰ ਲਏ। ਸਾਡੇ ਸਿਕਿਉਰਿਟੀ ਦਾ ਅਰੇਂਜਮੈਂਟ ਵੀ ਪੂਰਾ ਹੈ ਨਹੀਂ ਤੇ ਮੈਂ ਲਿਖ ਕੇ ਵੀ ਭੇਜਿਆ ਵੀ ਮੈਂ SHO ਸਾਹਿਬ ਨੂੰ ਵੀ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਿਹਾ, ਦੋ ਬੰਦੇ ਲੱਗੇ ਆ। ਉਹਨਾਂ ਨੇ ਕਿ ਮੈਨੂੰ ਜੇ ਇੱਦਾਂ ਦੀ ਗੱਲ ਕਿਹਾ, ਮੈਨੂੰ ਘੇਰਨਗੇ ਤਾਂ ਮੈਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰੂੰਗਾ।
ਸਰ, ਨਾਅਰੇਬਾਜ਼ੀ ਵੀ ਹੋਈ, ਗਾਲੀ ਗਲੋਚ ਵੀ ਹੋਇਆ ਤੇ ਸੰਗੋਵਾਲ ਐਮਐਲਏ ਦਾ ਨਾਮ ਲਿਆ ਜਾ ਰਿਹਾ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ? ਕਹਿੰਦੇ ਉਹਨਾਂ ਦਾ ਜਿਹੜਾ ਫੋਨ ਆਉਂਦਾ ਹੈ।
ਸਾਨੂੰ ਕੋਈ ਐਮਐਲਏ ਸਾਹਿਬ ਦਾ ਕਿਸੇ ਕੰਮ ਲਈ ਫੋਨ ਆਇਆ ਹੀ ਨਹੀਂ। ਮੈਂ ਤਾਂ ਬਿਲਕੁਲ ਰੈਗੂਲਰ ਫ੍ਰੀ ਐਂਡ ਫੇਅਰ ਕੰਮ ਕਰ ਰਿਹਾ ਸਵੇਰ ਤੋਂ, ਪਿਛਲੇ ਕਿੰਨੇ ਦਿਨਾਂ ਤੋਂ ਕਰ ਰਿਹਾ, ਸਾਰਾ ਸਟਾਫ ਲੱਗਿਆ। ਰਾਤ ਨੂੰ 11 11, 12 12 ਵੱਜ ਜਾਂਦੇ ਦਫ਼ਤਰ ਦੇ ਵਿੱਚ ਸਾਨੂੰ।
ਤੇ ਇਹ ਜਿਹੜੀ ਨਾਅਰੇਬਾਜ਼ੀ ਹੋਈ BDO ਦਫ਼ਤਰ ਦੇ ਅੰਦਰ ਨਾਅਰੇਬਾਜ਼ੀ ਹੋਈ ਹੈ?
ਨਾਅਰੇਬਾਜ਼ੀ ਉਹਨਾਂ ਨੇ ਸਾਡੇ ਦਰਵਾਜ਼ੇ ਦਰੂਜੇ ਤੋੜੇ ਆ, ਕੋਈ ਗੱਲ ਨਹੀਂ, ਮੈਂ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਲਿਖਣਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।